ਸੋਨੇ ਤੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਰੋਜ਼ਾਨਾ ਹੀ ਉਤਾਰ ਚੜ੍ਹਾਅ ਵੇਖਣ ਨੂੰ ਮਿਲਦਾ ਰਹਿੰਦਾ ਹੈ, ਪਰ ਹੁਣ ਦੀ ਗੱਲ ਕਰੀਏ ਤੇ ਸੋਨੇ ਦੀਆਂ ਕੀਮਤਾਂ ਦੇ ਵਿੱਚ ਵਾਧਾ ਦੇਖਣ ਨੂੰ ਮਿਲਿਆ। ਨਾਲ ਹੀ ਨਾਲ ਇਹ ਵੀ ਕਿਹਾ ਜਾ ਰਿਹਾ ਹੈ ਕਿ ਚਾਂਦੀ ਦੀ ਕੀਮਤ ਵੀ ਇੱਕ ਲੱਖ ਨੂੰ ਪਾਰ ਕਰ ਗਈ ਹੈ। ਇੱਕ ਹਫ਼ਤੇ ਦੇ ਅੰਦਰ ਇਹਨਾਂ ਦੋਹਾਂ ਧਾਤਾਂ ਦੀ ਕੀਮਤਾਂ ਦੇ ਵਿੱਚ ਕਾਫੀ ਜ਼ਿਆਦਾ ਵਾਧਾ ਵੇਖਣ ਨੂੰ ਮਿਲਿਆ। ਇਸ ਵੇਲੇ ਬਾਜ਼ਾਰ ਦੇ ਵਿੱਚ ਸੋਨੇ ਚਾਂਦੀ ਦਾ ਕੀ ਰੇਟ ਚੱਲ ਰਿਹਾ, ਅੱਜ ਦੇ ਇਸ ਖਾਸ ਵੀਡੀਓ 'ਚ ਤੁਹਾਨੂੰ ਦੱਸਾਂਗੇ ਤੇ ਅੰਤ ਤੱਕ ਵੀਡੀਓ ਨੂੰ ਜ਼ਰੂਰ ਦੇਖਿਓ, ਨਾਲ ਹੀ ਨਾਲ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ। ਹੁਣ ਗੱਲ ਕੀਤੀ ਜਾਵੇ ਕਿ ਕੀ ਹਾਲ ਸੋਨੇ ਚਾਂਦੀ ਦਾ ਇਸ ਵੇਲੇ ਬਾਜ਼ਾਰ ਦੇ ਵਿੱਚ ਹੈ, ਤੇ ਦੱਸਿਆ ਗਿਆ ਕਿ ਇਸ ਹਫ਼ਤੇ ਸੋਨੇ ਚਾਂਦੀ ਦੀਆਂ ਕੀਮਤਾਂ 'ਚ ਭਾਰੀ ਵਾਧਾ ਵੇਖਣ ਨੂੰ ਮਿਲਿਆ। Indian Bullion and Jeweller Association the website ਦੇ ਮੁਤਾਬਕ ਪਿਛਲੇ ਸ਼ਨੀਵਾਰ ਯਾਨੀ ਕਿ ਬਾਈ ਮਾਰਚ ਨੂੰ ਸੋਨਾ ਜੋ ਹੈ ਉਹ ਅਠਾਸੀ ਹਜ਼ਾਰ ਇੱਕ ਸੌ ਉਣਹੱਤਰ ਰੁਪਏ ਤੇ ਸੀ, ਜਿਹੜਾ ਕਿ ਇਸ ਵੇਲੇ ਵੱਧ ਕੇ ਉਨਾਨਵੇਂ ਹਜ਼ਾਰ ਇੱਕ ਸੌ ਚੌਂਹਠ ਰੁਪਏ ਪ੍ਰਤੀ ਦਸ ਗ੍ਰਾਮ ਤੇ ਪਹੁੰਚ ਗਿਆ। ਭਾਵ ਕਿ ਇਸ ਹਫ਼ਤੇ ਸੋਨੇ ਦੇ ਵਿੱਚ ਲਗਭਗ ਨੌ ਸੌ ਪਚਾਨਵੇਂ ਰੁਪਏ ਜਿਹੜਾ ਉਹ ਵਾਧਾ ਵੇਖਣ ਨੂੰ ਮਿਲਿਆ। ਦੂਸਰੇ ਪਾਸੇ ਅਸੀਂ ਚਾਂਦੀ ਦੀ ਗੱਲ ਕਰਾਂਗੇ ਤੇ ਪਿਛਲੇ ਸ਼ਨੀਵਾਰ ਚਾਂਦੀ ਦੀ ਜਿਹੜੀ ਕੀਮਤ ਹੈ ਉਹ ਸਤਾਨਵੇਂ ਹਜ਼ਾਰ ਛੇ ਸੌ ਵੀਹ ਰੁਪਏ ਤੇ ਸੀ। ਇਸ ਹਫ਼ਤੇ ਚਾਂਦੀ ਦੀ ਕੀਮਤ ਦੇ ਵਿੱਚ ਤਿੰਨ ਹਜ਼ਾਰ ਦੋ ਸੌ ਬਹੱਤਰ ਰੁਪਏ ਦਾ ਵਾਧਾ ਵੇਖਣ ਨੂੰ ਮਿਲਿਆ ਤੇ ਹੁਣ ਚਾਂਦੀ ਦੀ ਕੀਮਤ ਇੱਕ ਲੱਖ ਨੂੰ ਪਾਰ ਕਰਕੇ ਇੱਕ ਲੱਖ ਅੱਠ ਸੌ ਬਾਨਵੇਂ ਰੁਪਏ ਪ੍ਰਤੀ ਕਿਲੋਗ੍ਰਾਮ ਤੇ ਪਹੁੰਚ ਗਈ। ਇਸੇ ਤਰ੍ਹਾਂ ਇੱਕ ਹਫ਼ਤੇ ਦਰਮਿਆਨ ਇਸ ਦੀ ਕੀਮਤ ਦੇ ਵਿੱਚ ਤਿੰਨ ਹਜ਼ਾਰ ਦੋ ਸੌ ਬਹੱਤਰ ਰੁਪਏ ਦਾ ਵਾਧਾ ਵੇਖਣ ਨੂੰ ਮਿਲਿਆ। ਅਠਾਈ ਮਾਰਚ ਨੂੰ ਚਾਂਦੀ ਨੇ ਇੱਕ ਲੱਖ ਨੌ ਸੌ ਚੌਂਤੀ ਰੁਪਏ ਅਤੇ ਸੋਨਾ ਜੋ ਹੈ ਉਹ ਉਨਾਨਵੇਂ ਹਜ਼ਾਰ ਤਿੰਨ ਸੌ ਛੇ ਰੁਪਏ ਦੇ ਸਰਵਕਾਲੀ ਉੱਚ ਪੱਧਰ ਤੇ ਪਹੁੰਚ ਗਿਆ ਸੀ। ਹੁਣ ਦੇਸ਼ ਦੇ ਕੁਝ ਪ੍ਰਮੁੱਖ ਸ਼ਹਿਰਾਂ ਦੀ ਗੱਲ ਕੀਤੀ ਜਾਵੇ ਤੇ ਕਿਹਾ ਜਾਵੇ ਕਿ ਇਹਨਾਂ ਕੀਮਤੀ ਧਾਤਾਂ ਦੀ ਆਖਰਕਾਰ ਕੀਮਤ ਕੀ ਇਹਨਾਂ ਸ਼ਹਿਰਾਂ ਦੇ ਵਿੱਚ ਚੱਲ ਰਹੀ ਹੈ। ਸਭ ਤੋਂ ਪਹਿਲਾਂ ਗੱਲ ਦਿੱਲੀ ਦੀ ਕਰਾਂਗੇ। ਦਿੱਲੀ ਦੇ ਵਿੱਚ ਦਸ ਗ੍ਰਾਮ ਚੌਵੀ ਕੈਰਟ ਸੋਨੇ ਦੀ ਕੀਮਤ ਜਿਹੜੀ ਹੈ ਉਹ ਦੱਸੀ ਜਾ ਰਹੀ ਹੈ ਇਕਾਨਵੇਂ ਹਜ਼ਾਰ ਤਿੰਨ ਸੌ ਪੰਜਾਹ ਰੁਪਏ। ਬਾਈ ਕੈਰਟ ਦਸ ਗ੍ਰਾਮ ਦੀ ਗੱਲ ਕਰੀਏ ਤਾਂ ਤਿਰਾਸੀ ਹਜ਼ਾਰ ਸੱਤ ਸੌ ਪੰਜਾਹ ਰੁਪਏ ਹੈ। ਹੁਣ ਮੁੰਬਈ ਦੀ ਗੱਲ ਕਰਾਂਗੇ। ਮੁੰਬਈ ਦੇ ਵਿੱਚ ਚੌਵੀ ਕੈਰਟ ਦਸ ਗ੍ਰਾਮ ਇਕਾਨਵੇਂ ਹਜ਼ਾਰ ਦੋ ਸੌ ਰੁਪਏ ਹੈ। ਦੂਸਰੇ ਪਾਸੇ ਬਾਈ ਕੈਰਟ ਦਸ ਗ੍ਰਾਮ ਦੀ ਗੱਲ ਕਰੀਏ ਤਾਂ ਉਹ ਤਿਰਾਸੀ ਹਜ਼ਾਰ ਛੇ ਸੌ ਰੁਪਏ ਹੈ। ਕੋਲਕਾਤਾ ਦੇ ਵਿੱਚ ਵੀ ਇਹ ਕੀਮਤ ਇਸੇ ਤਰੀਕੇ ਹੈ, ਇਕਾਨਵੇਂ ਹਜ਼ਾਰ ਦੋ ਸੌ ਰੁਪਏ ਚੌਵੀ ਕੈਰਟ ਦਸ ਗ੍ਰਾਮ, ਦਸ ਗ੍ਰਾਮ ਬਾਈ ਕੈਰਟ ਜੋ ਹੈ ਉਹ ਤਿਰਾਸੀ ਹਜ਼ਾਰ ਛੇ ਸੌ ਰੁਪਏ ਹੈ। ਚੇਨਈ ਦੇ ਵਿੱਚ ਵੀ ਇਹੀ ਕੀਮਤ ਦੱਸੀ ਗਈ ਹੈ ਕਿ ਚੌਵੀ ਕੈਰਟ ਦਸ ਗ੍ਰਾਮ ਦੀ ਇਕਾਨਵੇਂ ਹਜ਼ਾਰ ਦੋ ਸੌ ਰੁਪਏ ਹੈ ਤੇ ਦੂਸਰੇ ਪਾਸੇ ਬਾਈ ਕੈਰਟ ਦਸ ਗ੍ਰਾਮ ਸੋਨੇ ਦੀ ਕੀਮਤ ਚੇਨਈ ਦੇ ਵਿੱਚ ਤਿਰਾਸੀ ਹਜ਼ਾਰ ਛੇ ਸੌ ਰੁਪਏ ਹੈ। ਤਿੰਨ ਮਹੀਨਿਆਂ ਦੇ ਵਿੱਚ ਤੇਰਾਂ ਹਜ਼ਾਰ ਦੋ ਰੁਪਏ ਤੋਂ ਵੀ ਜ਼ਿਆਦਾ ਮਹਿੰਗਾ ਜਿਹੜਾ ਉਹ ਸੋਨਾ ਹੋਇਆ ਇਸ ਸਾਲ, ਯਾਨੀ ਕਿ ਇੱਕ ਜਨਵਰੀ ਤੋਂ ਹੁਣ ਤੱਕ ਚੌਵੀ ਕੈਰਟ ਸੋਨੇ ਦੇ ਦਸ ਗ੍ਰਾਮ ਦੀ ਕੀਮਤ ਦੀ ਗੱਲ ਕਰੀਏ ਤਾਂ ਉਸ ਦੇ ਵਿੱਚ ਤੇਰਾਂ ਹਜ਼ਾਰ ਤੋਂ ਵੱਧ ਦਾ ਵਾਧਾ ਵੇਖਣ ਨੂੰ ਮਿਲਿਆ। ਛਿਹੱਤਰ ਹਜ਼ਾਰ ਇੱਕ ਸੌ ਬਾਹਠ ਰੁਪਏ ਤੋਂ ਉਨਾਨਵੇਂ ਹਜ਼ਾਰ ਇੱਕ ਸੌ ਚੌਂਹਠ ਰੁਪਏ ਇਸ ਦੀ ਕੀਮਤ ਹੋ ਚੁੱਕੀ ਹੈ। ਚਾਂਦੀ ਦੀ ਗੱਲ ਕਰੀਏ, ਛਿਆਸੀ ਹਜ਼ਾਰ ਸਤਾਰਾਂ ਰੁਪਏ ਪ੍ਰਤੀ ਕਿਲੋ ਤੇ ਚਾਂਦੀ ਸੀ, ਜਿਸ ਦੇ ਵਿੱਚ ਚੌਦਾਂ ਹਜ਼ਾਰ ਅੱਠ ਸੌ ਪਝੱਤਰ ਰੁਪਏ ਦਾ ਵਾਧਾ ਵੇਖਣ ਨੂੰ ਮਿਲਿਆ ਤੇ ਹੁਣ ਇੱਕ ਲੱਖ ਨੂੰ ਪਾਰ ਕਰ ਚੁੱਕੀ ਹੈ ਚਾਂਦੀ ਦੀ ਕੀਮਤ। ਪਿਛਲੇ ਸਾਲ ਯਾਨੀ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਸੋਨਾ ਪੂਰੇ ਸਾਲ ਦੇ ਵਿੱਚ ਬਾਰਾਂ ਹਜ਼ਾਰ ਅੱਠ ਸੌ ਦਸ ਰੁਪਏ ਮਹਿੰਗਾ ਹੋਇਆ ਸੀ, ਪਰ ਇੱਥੇ ਲਗਾਤਾਰ ਸੋਨੇ ਦੀ ਜਿਹੜੀ ਕੀਮਤ ਹੈ ਉਹ ਵਧਦੀ ਹੋਈ ਦੇਖੀ ਜਾ ਰਹੀ ਹੈ।
ਨਾਲ ਹੀ ਨਾਲ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਕੇਡੀਆ ਐਡਵਾਈਜ਼ਰੀ ਦੇ ਡਾਇਰੈਕਟਰ ਅਜੇ ਕੇਡੀਆ ਦਾ ਕਹਿਣਾ ਹੈ ਕਿ ਸੋਨੇ ਦੇ ਵਿੱਚ ਵੱਡੀ ਤੇਜ਼ੀ ਤੋਂ ਬਾਅਦ ਗਿਰਾਵਟ ਆਉਣੀ ਸੀ, ਉਹ ਆ ਚੁੱਕੀ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਭੂ ਰਾਜਨੀਤਿਕ ਤਣਾਅ ਦੇ ਕਾਰਨ ਸੋਨੇ ਨੂੰ ਸਮਰਥਨ ਮਿਲ ਰਿਹਾ ਹੈ। ਇਸ ਦੇ ਨਾਲ ਹੀ ਗੋਲਡ E T F ਦੇ ਵਿੱਚ ਨਿਵੇਸ਼ ਦਾ ਵਾਧਾ ਦੇਖਣ ਨੂੰ ਮਿਲ ਰਿਹਾ ਹੈ। ਇਸ ਕਾਰਨ ਸੋਨੇ ਦੀ ਮੰਗ ਵੱਧ ਰਹੀ ਹੈ। ਅਜਿਹੇ ਦੇ ਵਿੱਚ ਇਸ ਸਾਲ ਸੋਨਾ ਬਾਨਵੇਂ ਹਜ਼ਾਰ ਰੁਪਏ ਪ੍ਰਤੀ ਦਸ ਗ੍ਰਾਮ ਦੇ ਪਾਰ ਪਹੁੰਚ ਸਕਦਾ ਹੈ। ਜੇਕਰ ਅਸੀਂ ਚਾਂਦੀ ਦੀ ਗੱਲ ਕਰੀਏ ਤਾਂ ਦੱਸਿਆ ਜਾ ਰਿਹਾ ਹੈ ਕਿ ਇਸ ਦੀ ਕੀਮਤ ਹੋਰ ਜ਼ਿਆਦਾ ਵੱਧ ਸਕਦੀ ਹੈ। ਸਾਲ ਦੇ ਅੰਤ ਦੇ ਵਿੱਚ ਚਾਂਦੀ ਇੱਕ ਲੱਖ ਅੱਠ ਹਜ਼ਾਰ ਰੁਪਏ ਤੱਕ ਜਾ ਸਕਦੀ ਹੈ। ਹੁਣ ਗੱਲ ਸੋਨਾ ਖਰੀਦਣ ਦੀ ਕੀਤੀ ਜਾਵੇ ਤਾਂ ਬਿਊਰੋ ਆਫ ਇੰਡੀਅਨ ਸਟੈਂਡਰਡਸ ਯਾਨੀ ਕਿ B I S ਦੇ ਹਾਲਮਾਰਕ ਵਾਲਾ ਪ੍ਰਮਾਣਿਤ ਸੋਨਾ ਹਮੇਸ਼ਾ ਖਰੀਦਣਾ ਚਾਹੀਦਾ। ਸੋਨੇ ਦੇ ਉੱਤੇ ਛੇ ਅੰਕਾਂ ਦਾ ਹੋਲਮਾਰਕ ਯੂਨੀਕ ਕੋਡ ਹੁੰਦਾ ਹੈ। ਇਸ ਨੂੰ ਹੋਲਮਾਰਕ ਯੂਨੀਕ ਆਇਡੈਂਟੀਫਿਕੇਸ਼ਨ ਨੰਬਰ ਯਾਨੀ ਕਿ H U I D ਕਿਹਾ ਜਾਂਦਾ ਹੈ। ਇਹ ਨੰਬਰ ਅਲਫਾ ਨੂਮੈਰਿਕ ਭਾਵ ਕੁਝ ਇਸ ਤਰ੍ਹਾਂ ਦਾ ਹੁੰਦਾ ਹੈ A Z ਚਾਰ ਪੰਜ ਦੋ ਚਾਰ। ਹੋਲਮਾਰਕਿੰਗ ਦੇ ਰਾਹੀਂ ਇਹ ਪਤਾ ਲਗਾਇਆ ਜਾ ਸਕਦਾ ਹੈ ਕਿ ਸੋਨਾ ਕਿੰਨੇ ਕੈਰਟ ਦਾ ਹੈ, ਤੇ ਜੇਕਰ ਤੁਸੀਂ ਕਦੇ ਵੀ ਸੋਨੇ ਦੀ ਖਰੀਦਦਾਰੀ ਕਰਦੇ ਹੋ ਤੇ ਤੁਹਾਨੂੰ ਹੋਲਮਾਰਕ ਵਾਲਾ ਹੀ ਸੋਨਾ ਖਰੀਦਣਾ ਚਾਹੀਦਾ ਹੈ। ਉਸ ਤੋਂ ਇਹ ਪਤਾ ਲੱਗ ਜਾਂਦਾ ਹੈ ਕਿ ਸੋਨਾ ਕਿੰਨੇ ਕੈਰਟ ਦਾ ਹੈ। ਸੋਨੇ ਚਾਂਦੀ ਦੀਆਂ ਕੀਮਤਾਂ 'ਚ ਲਗਾਤਾਰ ਹੀ ਵਾਧਾ ਵੇਖਣ ਨੂੰ ਮਿਲ ਰਿਹਾ ਹੈ ਤੇ ਇੱਥੇ ਜਾਣਕਾਰੀ ਇਹੀ ਦਿੱਤੀ ਜਾ ਰਹੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਵਾਧਾ ਹੋਰ ਜ਼ਿਆਦਾ ਹੋ ਸਕਦਾ ਹੈ।